ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਬਿਲਕੁਲ ਸਕਰੀਨ ਦੇ ਉੱਪਰ ਤੁਸੀਂ ਜਰਸੀ ਵੈੜ ਦੇਖ ਰਹੇ ਹੋ। ਏਰੀਆ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਆ, ਪਿੰਡ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਪੱਟੀ ਮੋੜ ਤੋਂ ਦੋਸਤੋ ਖੇਮਕਰਨ ਰੋਡ ਦੇ ਬਿਲਕੁਲ ਕਿਲੋਮੀਟਰ ਪੱਟੀ ਮੋੜ ਤੋਂ ਵੀਰ ਹੋਣਾ ਦਾ ਘਰ ਹੈ। ਬਾਈ ਅੰਗਰੇਜ਼ ਦੇ ਜਿਹੜੇ ਸੰਪਰਕ ਨੰਬਰ ਨੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ। ਤਕਰੀਬਨ ਵੈੜ ਜਿਹੜੀ ਹੈਗੀ ਆ ਦੋਸਤੋ 10 ਦਿਨਾਂ ਦੀ ਸੂਈ ਆ, 10 ਦਿਨਾਂ ਦੀ ਜਿਹੜੀ ਆ ਦੋਸਤੋ ਵਿਆਈ ਹੋਈ ਆ। ਤੇ ਨੀਚੇ ਜਿਹੜਾ ਬੱਚਾ ਫੀਮੇਲ ਕਾਫ ਆ, ਜਰਸੀ ਦੇ ਵਿੱਚ ਪਿਓਰ ਵੱਛੀ ਇਸ ਵੈੜ ਦੇ ਨੀਚੇ। ਤਕਰੀਬਨ ਹੁਣ ਮੌਕੇ ਦਾ 13 ਕਿੱਲੋ ਦੁੱਧ ਰੈਡੀ ਹੈ ਜੀ ਤੇ ਮੁੱਲ 43,000 ਆ। ਲਗਾਤਾਰ ਜਿਹੜੇ ਨੰਬਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਸੋ ਥਣ ਹਵਾਨੇ ਦੀ ਹੈ ਜਿਹੜੀ ਦੋਸਤੋ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ। ਤੇ ਚਾਹਵਾਨ ਵੀਰ ਤੁਸੀਂ ਜਰਸੀ ਸ਼ੌਕੀਨ, ਜਿਹੜੇ ਜਰਸੀ ਖਰੀਦਣ।